ਜ਼ਮੀਨ ਦੇ ਲਾਲਚ ਪਿੱਛੇ ਆਪਣੇ ਪਤੀ ਦਾ ਕਤਲ ਕਰਤਾ ਤੇ ਦੋਸ਼ ਮੜ੍ਹਤਾ ਆਪਣੇ ਮਤਰੇਏ ਪੁੱਤ ਦੇ ਸਿਰ। ਪੁਲਿਸ ਕਿਵੇਂ ਅਸਲੀ ਕਾਤਲ ਨੂੰ ਲੱਭਦੀ ਹੈ ਤੇ ਇਸ ਪਿੱਛੋਂ ਕੀ ਹੁੰਦਾ ਹੈ, ਇਸ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਵੀਰਪਾਲ ਹੋਰੀਂ ਤਿੰਨ ਭੈਣਾਂ ਸੀ ਤੇ ਵੀਰਪਾਲ ਸਭ ਤੋਂ ਵੱਡੀ ਸੀ। ਮੱਧ ਵਰਗੀ ਕਿਸਾਨੀ ਪਰਿਵਾਰ ਸੀ। ਤਿੰਨ ਧੀਆਂ ਦਾ ਬੋਝ ਪਿਓ ਨੂੰ ਅਕਸਰ ਹੀ ਘੁਣ ਵਾਂਗ ਖਾਂਦਾ ਰਹਿੰਦਾ। ਭਾਵੇਂ ਉਹ ਤਿੰਨ ਭੈਣਾਂ ਸੀ ਤੇ ਘਰ 'ਚ ਗਰੀਬੀ ਵੀ ਸੀ, ਪਰ ਉਹਦੇ ਪਿਓ ਨੂੰ ਸ਼ੌਂਕ ਸੀ ਵੀ ਮੇਰੀਆਂ ਤਿੰਨੇ ਧੀਆਂ ਪੜ੍ਹ ਲਿਖ ਲੈਣ। ਤਿੰਨੇ ਭੈਣਾਂ ਨੂੰ ਸਕੂਲ 'ਚ ਦਾਖਲ ਕਰਾਇਆ ਜਾਂਦਾ ਹੈ ਤੇ ਹੌਲੀ ਹੌਲੀ ਉਹ ਜਵਾਨ ਹੋਣਾ ਸ਼ੁਰੂ ਹੋ ਜਾਂਦੀਆਂ। ਵੀਰਪਾਲ ਪੜ੍ਹਾਈ 'ਚ ਹੁਸ਼ਿਆਰ ਸੀ। ਉਹ 10ਵੀਂ ਕਲਾਸ 'ਚ ਪੜ੍ਹਦੀ ਸੀ।
ਅੱਛਾ।
ਉਹਦੀ ਨਾਲ ਪੜ੍ਹਦੇ ਮੁੰਡੇ ਨਾਲ ਹੀ ਗੱਲਬਾਤ ਹੋ ਜਾਂਦੀ ਹੈ।
ਅੱਛਾ।
ਵੀਰਪਾਲ ਦੀ ਇਹ ਗੱਲ ਸਾਰੇ ਸਕੂਲ 'ਚ ਅੱਗ ਵਾਂਗੂ ਫੈਲ ਜਾਂਦੀ ਹੈ। ਜਦੋਂ ਪਿੰਡ 'ਚ ਉੜਦੀ ਉੜਦੀ ਗੱਲ ਵੀਰਪਾਲ ਦੇ ਪਿਓ ਤੱਕ ਜਾਂਦੀ ਹੈ ਤਾਂ ਉਹਦੇ ਇਹ ਗੱਲ ਸੁਣ ਕੇ ਕਾਲਜੇ 'ਚ ਅੱਗ ਲੱਗ ਜਾਂਦੀ ਹੈ। ਉਹ ਭੱਜਿਆ ਭੱਜਿਆ ਉਹਦੀ ਮਾਂ ਕੋਲ ਜਾਂਦਾ ਤੇ ਉਹਦੀ ਮਾਂ ਨੂੰ ਸਾਰੀ ਗੱਲ ਦੱਸਦਾ। ਉਹ ਕਹਿੰਦਾ ਵੀ ਜੇ ਇਹਨੇ ਗਲਤੀ ਕਰ ਲਈ ਤਾਂ ਪਿੱਛੇ ਦੋ ਵੀ ਤਾਂ ਬਚਦੀਆਂ, ਕੱਲ੍ਹ ਨੂੰ ਉਹ ਵੀ ਇਹੋ ਜਿਹੀ ਗਲਤੀ ਕਰਨਗੀਆਂ, ਤੇ ਜੇ ਕਿਸੇ ਇੱਕ ਨੇ ਵੀ ਇਹੋ ਜਿਹੀ ਗਲਤੀ ਕਰ ਲਈ, ਮੇਰਾ ਤਾਂ ਮਰਨ ਹੋ ਜਾਊਗਾ।
ਹਾਂ।
ਅੱਜ ਤਾਂ ਗੱਲ ਛੋਟੀ ਹੈ, ਕੱਲ੍ਹ ਨੂੰ ਵੱਡੀ ਵੀ ਹੋ ਸਕਦੀ ਹੈ। ਉਹ ਕਹਿੰਦੀ ਵੀ ਇਹਦਾ ਹੱਲ ਕੀ ਹੈ ਫਿਰ, ਵੀ ਕੀ ਹੱਲ ਕਰੀਏ? ਪਹਿਲਾਂ ਤਾਂ ਉਹ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਪਿੰਡਾਂ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ, ਲੋਕ ਅਫਵਾਹਾਂ ਉਡਾਉਂਦੇ ਹੀ ਰਹਿੰਦੇ ਆ। ਉਹ ਕਹਿੰਦਾ ਅਫਵਾਹ ਨਹੀਂ ਹੈਗੀ ਇਹ, ਮੈਂ ਗੱਲ ਪਤਾ ਕਰੀ ਹੈ, ਗੱਲ ਪੱਕੀ ਹੈ।
ਅੱਛਾ।
ਉਹ ਕਹਿੰਦੀ ਵੀ ਜੇ ਗੱਲ ਪੱਕੀ ਹੈ ਵੀ ਆਪਾਂ ਇਹਦਾ ਵਿਆਹ ਕਰ ਦਿੰਦੇ ਹਾਂ, ਵੀ ਬਥੇਰੀ ਪੜ੍ਹ ਲਈ, ਮੈਂ ਤਾਂ ਪਹਿਲਾਂ ਹੀ ਪੜ੍ਹਾ ਕੇ ਰਾਜੀ ਨਹੀਂ ਸੀ, ਤੂੰ ਹੀ ਕਹਿੰਦਾ ਸੀ ਵੀ ਪੜ੍ਹ ਲਿਖ ਲੈਣ ਕੁੜੀਆਂ। ਮੱਧ ਵਰਗੀ ਪਰਿਵਾਰਾਂ ਦੀਆਂ ਕੁੜੀਆਂ ਕਹਿੰਦੀ ਕਿੰਨਾ ਕੁ ਪੜ੍ਹਦੀਆਂ ਹੁੰਦੀਆਂ, ਵੀ ਠੀਕ ਹੈ ਹੁਣ ਉਮਰ ਆ ਇਹਨਾਂ ਦੀ, ਤਿੰਨ ਧੀਆਂ ਨੇ, ਬੋਝ ਵੀ ਆਪਣੇ ਤੇ, ਨਾਲੇ ਤੇਰਾ ਬੋਝ ਹਲਕਾ ਹੋਊਗਾ, ਵੀ ਆਪਾਂ ਵਿਆਹ ਦਿੰਦੇ ਹਾਂ। ਇਸ ਪਿੱਛੋਂ ਉਹ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਆ ਵੀ ਵੀਰਪਾਲ ਦਾ ਰਿਸ਼ਤਾ ਕਰਨਾ। ਰਿਸ਼ਤੇਦਾਰੀ ਚੋਂ ਹੀ ਇੱਕ ਰਿਸ਼ਤੇ ਦੀ ਦੱਸ ਪੈਂਦੀ ਹੈ ਵੀ ਮੁੰਡਾ ਵੀਰਪਾਲ ਤੋਂ ਉਮਰ 'ਚ ਵੱਡਾ ਹੈ, ਪਰ ਪੈਲੀ ਚੰਗੀ ਹੈ, ਪੈਲੀ 10-12 ਕਿੱਲੇ ਆ ਉਹਦੇ ਕੋਲ।
ਅੱਛਾ।
ਵੀਰਪਾਲ ਦੇ ਪਿਓ ਨੂੰ ਗੱਲ ਇਹ ਵੀ ਪਤਾ ਲੱਗਦੀ ਹੈ ਵੀ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ।
ਅੱਛਾ।
ਤੇ ਗਾਹਾਂ ਉਹਦੇ ਵੀ ਇੱਕ ਮੁੰਡਾ।
ਅੱਛਾ।
ਪਰ ਉਹ ਇਹ ਗੱਲ ਸਾਰੇ ਪਰਿਵਾਰ ਤੋਂ ਲੁਕੋ ਲੈਂਦਾ।
ਅੱਛਾ।
ਉਹ ਵੀਰਪਾਲ ਦੀ ਮਾਂ ਨਾਲ ਗੱਲ ਕਰਦਾ ਵੀ ਰਿਸ਼ਤਾ ਆਇਆ, ਮੁੰਡੇ ਕੋਲ ਪੈਲੀ ਚੰਗੀ ਹੈ ਪਰ ਮੁੰਡਾ ਉਮਰ 'ਚ ਵੱਡਾ, ਦੇਖ ਕਿਵੇਂ ਕਰਨਾ। ਉਹ ਕਹਿੰਦੀ ਜੇ 10-12 ਕਿੱਲੇ ਜ਼ਮੀਨ ਹੈ, ਮੁੰਡਾ ਵੱਡਾ ਵੀ ਕਿੰਨਾ ਕੁ ਹੋਊਗਾ ਉਮਰ 'ਚ, ਜੇ ਇਹ ਚੰਗੇ ਘਰੇ ਵਿਆਹੀ ਜਾਊਗੀ, ਜੇ ਇਹ ਸੌਖੇ ਘਰੇ ਵਿਆਹੀ ਜਾਊਗੀ ਤਾਂ ਆਪਦੀਆਂ ਛੋਟੀਆਂ ਭੈਣਾਂ ਵੱਲ ਵੀ ਹੱਥ ਕੇਰੂਗੀ, ਉਹਨਾਂ ਨੂੰ ਵੀ ਕੋਈ ਚੰਗੇ ਟਿਕਾਣੇ ਲੱਭ ਦੂਗੀ, ਆਪਣਾ ਭਾਰ ਹਲਕਾ ਹੋਊਗਾ। ਤਾਂ ਦੋਵੇਂ ਪਤੀ ਪਤਨੀ ਇਹ ਮਨ ਬਣਾ ਲੈਂਦੇ ਆ ਵੀ ਵੀਰਪਾਲ ਦਾ ਇਸ ਵਾਰੀ ਵਿਆਹ ਕਰ ਦੇਣਾ।
ਅੱਛਾ।
ਵੀਰਪਾਲ ਨਾਲ ਗੱਲ ਕਰੀ ਜਾਂਦੀ ਹੈ ਵੀ ਤੇਰਾ ਰਿਸ਼ਤਾ ਤੈਅ ਹੋ ਗਿਆ। ਵੀਰਪਾਲ ਬੜਾ ਚੀਕਦੀ ਹੈ, ਚਲਾਉਂਦੀ ਹੈ ਵੀ ਮੈਂ ਵਿਆਹ ਨਹੀਂ ਕਰਾਉਣਾ ਹਜੇ।
ਅੱਛਾ।
ਉਹ ਕਹਿੰਦੇ ਅਸੀਂ ਤੈਨੂੰ ਪੁੱਛ ਨਹੀਂ ਰਹੇ, ਸਾਡਾ ਇਹ ਫੈਸਲਾ ਹੈ ਵੀ ਤੇਰਾ ਅਸੀਂ ਵਿਆਹ ਕਰਨਾ। ਮੁੰਡਾ ਚੰਗਾ ਹੈ, 10-12 ਕਿੱਲੇ ਜ਼ਮੀਨ ਹੈ। ਵੀਰਪਾਲ ਅੰਦਰੋਂ ਅੰਦਰ ਹੀ ਸੋਚਦੀ ਹੈ ਵੀ ਮੈਂ ਤਾਂ ਕਿਸੇ ਹੋਰ ਨਾਲ ਬਚਨ ਕਰੀ ਬੈਠੀ ਹਾਂ ਵਿਆਹ ਦੇ, ਮੈਂ ਤਾਂ ਸੁਪਨੇ ਵੀ ਉਹਦੇ ਬਾਰੇ ਸਜਾ ਰੱਖੇ ਨੇ। ਅਗਲੇ ਦਿਨ ਵੀਰਪਾਲ ਉਸ ਮੁੰਡੇ ਯਾਨੀ ਬਲਕਾਰ ਨਾਲ ਗੱਲ ਕਰਦੀ ਹੈ ਵੀ ਮੇਰੇ ਘਰੇ ਰਿਸ਼ਤਾ ਆ ਗਿਆ, ਆਪਾਂ ਵਿਆਹ ਕਦੋਂ ਕਰਾਉਣਾ? ਉਹ ਕਹਿੰਦਾ ਐ ਕਿਵੇਂ ਰਿਸ਼ਤਾ ਆ ਗਿਆ, ਨਾਲੇ ਮੈਂ ਹਜੇ ਕਮਾਉਂਦਾ ਧਮਾਉਂਦਾ ਨਹੀਂ, ਮੈਂ ਵਿਆਹ ਦੀ ਗੱਲ ਕਰਦਾ ਚੰਗਾ ਲੱਗਦਾ? ਹਜੇ ਉਮਰ ਵੀ ਕੀ ਹੈ ਆਪਣੀ? ਉਹ ਕਹਿੰਦੀ ਮੈਨੂੰ ਨਹੀਂ ਪਤਾ ਵੀ ਬਾਪੂ ਨੇ ਰਾਤ ਕਿਹਾ ਵੀ ਇਹ ਮੈਂ ਤੈਨੂੰ ਪੁੱਛ ਨਹੀਂ ਰਿਹਾ, ਮੇਰਾ ਇਹ ਫੈਸਲਾ ਹੈ ਵੀ ਤੇਰਾ ਵਿਆਹ ਕਰਨਾ ਐਤਕੀ। ਉਹ ਸੋਚੀ ਪੈ ਜਾਂਦਾ।
ਅੱਛਾ।
ਬਲਕਾਰ ਉਹਨੂੰ ਕਹਿੰਦਾ ਵੀ ਤੂੰ ਚੱਲ ਚੰਗਾ ਐ ਤਾਂ ਪਤਾ ਕਰ ਵੀ ਮੁੰਡਾ ਕੌਣ ਹੈ, ਕਿੱਥੋਂ ਦਾ ਹੈ, ਹੋ ਸਕਦਾ ਕੋਈ ਰਾਹ ਨਿਕਲ ਜੇ, ਹੋ ਸਕਦਾ ਮੇਰੀ ਕੋਈ ਰਿਸ਼ਤੇਦਾਰੀ ਚੋਂ ਹੋਵੇ, ਮੈਂ ਜਵਾਬ ਦਵਾ ਦਾਂ। ਉਹ ਕਹਿੰਦੀ ਠੀਕ ਆ ਵੀ ਮੈਂ ਪਤਾ ਕਰਦੀ ਹਾਂ। ਸ਼ਾਇਦ ਉਹਨਾਂ ਦੋਨਾਂ ਦੇ ਮਨ 'ਚ ਕੋਈ ਆਸ ਬੱਝੀ ਹੋਵੇ। ਵੀਰਪਾਲ ਘਰੇ ਜਾਂਦੀ ਆ, ਉਹਦੀ ਮਾਂ ਨਾਲ ਗੱਲ ਕਰਦੀ ਵੀ ਮਾਂ ਚੱਲ ਠੀਕ ਹੈ, ਤੁਸੀਂ ਮੇਰਾ ਰਿਸ਼ਤਾ ਤਾਂ ਕਰ ਰਹੇ ਹੋ, ਪਰ ਮੈਨੂੰ ਇਹ ਤਾਂ ਦੱਸੋ ਵੀ ਮੁੰਡਾ ਕਿੱਥੋਂ ਦਾ ਹੈ, ਕਿਹੋ ਜਿਹਾ ਹੈ, ਕਰਦਾ ਕੀ ਆ? ਮੈਂ ਇਕੱਲੇ 10-12 ਕਿੱਲੇ ਨਾਲ ਤਾਂ ਵਿਆਹ ਕਰਾਉਣ ਨਹੀਂ ਲੱਗੀ, ਵਿਆਹ ਤਾਂ ਮੈਂ ਮੁੰਡੇ ਨਾਲ ਹੀ ਕਰਾਉਣਾ। ਤਾਂ ਉਹਦੀ ਮਾਂ ਉਹਨੂੰ ਸਾਰਾ ਕੁਝ ਸੱਚ ਦੱਸਦੀ ਹੈ ਵੀ ਇੱਥੋਂ ਦਾ ਮੁੰਡਾ, ਆਹ ਕੰਮਕਾਰ ਹੈ ਉਹਨਾਂ ਦਾ, ਤੇ ਇਹ ਵੀ ਦੱਸ ਦਿੰਦੀ ਹੈ ਵੀ ਮੁੰਡਾ ਉਮਰ 'ਚ ਤੇਥੋਂ 10-15 ਸਾਲ ਵੱਡਾ ਹੈ।
ਅੱਛਾ।
ਵੀਰਪਾਲ ਹੈਰਾਨ ਹੋ ਜਾਂਦੀ ਹੈ ਵੀ ਐਂ ਤਾਂ ਕੋਈ ਗਊ ਮੱਝ ਨੂੰ ਨਹੀਂ ਤੋਰਦਾ ਜਿਵੇਂ ਮੈਨੂੰ ਤੋਰ ਰਹੇ ਨੇ, ਨਾਲੇ ਮੈਂ ਐਡਾ ਕਿਹੜਾ ਗੁਨਾਹ ਕਰਤਾ।
ਹਾਂ,
ਉਹ ਆਪਦੀ ਮਾਂ ਨਾਲ ਬਹਿਸ ਕਰਦੀ ਹੈ, ਪਰ ਉਹਦੀ ਮਾਂ ਉਹਨੂੰ ਚੁੱਪ ਕਰਾ ਦਿੰਦੀ ਹੈ ਵੀ ਬਥੇਰੀਆਂ ਮਨਮਰਜ਼ੀਆਂ ਚੱਲ ਰਹੀਆਂ ਤੇਰੀਆਂ, ਹੁਣ ਤੇਰੇ ਪਿਓ ਨੇ ਨਹੀਂ ਮੰਨਣਾ, ਹੁਣ ਤਾਂ ਜੋ ਉਹਨੇ ਕਹਿਤਾ ਉਹੀ ਹੋਊਗਾ, ਮੈਂ ਵੀ ਉਹਦੇ ਨਾਲ ਰਾਜ਼ੀ ਹਾਂ। ਵੀਰਪਾਲ ਭਰੀ ਪੀਤੀ ਅਗਲੇ ਦਿਨ ਉਸ ਮੁੰਡੇ ਕੋਲ ਜਾਂਦੀ ਹੈ, ਉਹਨੂੰ ਦੱਸਦੀ ਹੈ ਵੀ ਐਂ ਕਰਕੇ ਮੁੰਡਾ ਇੱਥੋਂ ਦਾ, ਤੇ ਗੱਲ ਇਹ ਵੀ ਆ ਵੀ ਮੇਥੋਂ ਉਹ ਉਮਰ 'ਚ 10-15 ਸਾਲ ਵੱਡਾ ਹੈ। ਉਹ ਮੁੰਡਾ ਸੋਚੀ ਪੈ ਜਾਂਦਾ। ਵੀਰਪਾਲ ਉਹਨੂੰ ਕਹਿੰਦੀ ਜੇ ਆਪਾਂ ਘਰੋਂ ਭੱਜੀਏ? ਉਹ ਕਹਿੰਦਾ ਮੈਂ ਹਜੇ ਕੁਝ ਕਮਾਉਂਦਾ ਨਹੀਂ ਧਮਾਉਂਦਾ ਨਹੀਂ, ਨਾ ਹੀ ਹਜੇ ਆਪਣੀ ਉਮਰ ਹੈ ਵਿਆਹ ਦੀ, ਐਂ ਭਜਾ ਕੇ ਮੈਂ ਤੈਨੂੰ ਕਿੱਥੇ ਲੈ ਜਾ? ਉਹ ਕਹਿੰਦਾ ਚੱਲ ਸੋਚਣ ਦੇ, ਅਜੇ ਕਿਹੜਾ ਅੱਜ ਹੀ ਵਿਆਹ ਕੇ ਤੋਰ ਦੇਣਗੇ ਤੈਨੂੰ, ਮੈਨੂੰ ਥੋੜਾ ਸੋਚਣ ਦੇ, ਕੱਢਦੇ ਹਾਂ ਕੋਈ ਹੱਲ ਇਸ ਮਸਲੇ ਦਾ। ਵੀਰਪਾਲ ਚੁੱਪ ਕਰਕੇ ਘਰੇ ਆ ਜਾਂਦੀ ਹੈ। ਉਹ ਕਹਿੰਦੀ ਤੇਥੋਂ ਨਹੀਂ ਕੁਛ ਹੋਣਾ, ਵਿਆਹ ਕੇ ਤੋਰ ਦੇਣਾ ਮੈਨੂੰ। ਬਲਕਾਰ ਵੀਰਪਾਲ ਨੂੰ ਬੜੇ ਦਿਲਾਸੇ ਦਿੰਦਾ ਵੀ ਕੋਈ ਨਾ ਆਪਾਂ ਹੱਲ ਕੱਢਾਂਗੇ ਕੋਈ। ਚੁੱਪ ਕਰਕੇ ਵੀਰਪਾਲ ਉਹਦੇ ਕੋਲੋਂ ਉੱਠ ਆਉਂਦੀ ਹੈ ਤੇ ਆਉਂਦੀ ਆਉਂਦੀ ਉਹਨੂੰ ਇਹ ਗੱਲ ਕਹਿ ਆਉਂਦੀ ਹੈ ਵੀ ਚਾਹੇ ਮੇਰਾ ਵਿਆਹ ਉੱਥੇ ਕਰ ਦੇਣ, ਪਰ ਮੈਂ ਆਉਂਗੀ ਤੇਰੇ ਕੋਲ ਹੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਅੱਛਾ।
ਰਾਤ ਨੂੰ ਆਪਣੇ ਕਮਰੇ 'ਚ ਪਿਆ ਬਲਕਾਰ ਵੀ ਇਹ ਗੱਲਾਂ ਸੋਚਦਾ ਹੈ ਵੀ ਵੀਰਪਾਲ ਨੇ ਐਡੀ ਗੱਲ ਕਹਿਤੀ ਤੇ ਉਹਦਾ ਰਿਸ਼ਤਾ ਵੀ ਤੈਅ ਹੋ ਰਿਹਾ ਹੈ, ਵੀ ਹੱਲ ਵੀ ਕੋਈ ਹੈ ਨਹੀਂ ਮੇਰੇ ਕੋਲੇ। ਉਹ ਪਿਆ ਪਿਆ ਵੀਰਪਾਲ ਦੀਆਂ ਗੱਲਾਂ ਧਿਆਨ ਨਾਲ ਸੋਚਣ ਦੀ ਕੋਸ਼ਿਸ਼ ਕਰਦਾ ਹੈ। ਉਹਦੇ ਮਨ 'ਚ ਖਿਆਲ ਆਉਂਦਾ ਹੈ ਵੀ ਵੀਰਪਾਲ ਨੇ ਇਹ ਕਿਹਾ ਸੀ ਵੀ ਮੁੰਡਾ ਮੈਥੋਂ ਉਮਰ 'ਚ 10-15 ਸਾਲ ਵੱਡਾ ਹੈ ਤੇ ਉਹਦੇ ਕੋਲੇ ਪੈਲੀ ਵੀ 10-12 ਕਿੱਲੇ ਹੈ, ਵੀ ਜੇ ਇਹ ਕਰੀਏ ਮੈਂ ਵੀਰਪਾਲ ਨੂੰ ਮਨਾ ਕੇ ਉੱਥੇ ਕੇਰਾਂ ਤੋਰਦਾ, ਵੀਰਪਾਲ ਕੇਰਾਂ ਉੱਥੇ ਵਗ ਗਈ, ਉਹ ਉਹਦੀ ਜ਼ਮੀਨ ਦੀ ਹੱਕਦਾਰ ਹੋ ਜੂਗੀ।
ਅੱਛਾ।
ਫੇਰ ਮੈਂ ਵੀਰਪਾਲ ਨੂੰ ਉੱਥੋਂ ਤਲਾਕ ਕਰਾ ਦੂੰਗਾ ਤੇ ਜ਼ਮੀਨ ਵੀ ਮੇਰੇ ਹਿੱਸੇ ਆ ਜੂਗੀ ਤੇ ਵੀਰਪਾਲ ਵੀ।
ਅੱਛਾ।
ਉਧਰੋਂ ਵੀਰਪਾਲ ਦੇ ਬਾਪੂ ਨੇ ਵੀ ਮੰਨ ਜਾਣਾ, ਕਿਉਂਕਿ ਦੁਬਾਰਾ ਕੁੜੀ ਦਾ ਵਿਆਹ ਛੇਤੀ ਕਰਿਆ ਹੁੰਦਾ ਨਹੀਂ ਕਿਤੇ। ਅਗਲੇ ਦਿਨ ਉਹ ਵੀਰਪਾਲ ਨੂੰ ਮਿਲਦਾ ਤਾਂ ਵੀਰਪਾਲ ਨੂੰ ਇਹੀ ਗੱਲ ਕਹਿੰਦਾ ਵੀ ਦੇਖ ਮੇਰੇ ਕੋਲ ਇੱਕੋ ਰਾਹ ਹੈ, ਤੂੰ ਐਂ ਕਰ, ਇੱਕ ਵਾਰ ਡੋਲੀ ਬਹਿ ਜਾ, ਉੱਥੇ ਚਲੀ ਜਾ, ਉਦੋਂ ਬਾਅਦ ਤੂੰ ਤਲਾਕ ਲੈ ਲਈ, ਤੂੰ ਜ਼ਮੀਨ ਦੀ ਹੱਕਦਾਰ ਹੋ ਜਾਏਂਗੀ। ਫਿਰ ਤੇਰਾ ਬਾਪੂ ਵੀ ਮੰਨ ਜਾਊਗਾ, ਜ਼ਮੀਨ ਵੀ ਆਜੂ ਆਪਣੇ ਕੋਲੇ। ਤੇ ਤੂੰ ਵੀ ਮੇਰੇ ਕੋਲ ਆ ਜਾਏਂਗੀ। ਵੀਰਪਾਲ ਪਹਿਲਾਂ ਤਾਂ ਨਾ ਨੁੱਕਰ ਕਰਦੀ ਹੈ, ਪਰ ਉਹਦੇ ਸਮਝਾਉਣ ਦੇ ਬਾਅਦ ਵੀਰਪਾਲ ਵੀ ਇਹ ਗੱਲ ਮੰਨ ਜਾਂਦੀ ਹੈ, ਕਿਉਂਕਿ ਕੋਈ ਹੋਰ ਰਾਹ ਹੀ ਨਹੀਂ ਸੀ ਬਚਦਾ। ਥੋੜ੍ਹੇ ਦਿਨ ਬੀਤਦੇ ਆ ਤਾਂ ਵੀਰਪਾਲ ਦਾ ਪਿਓ ਉਹਦੀ ਮਾਂ ਨੂੰ ਕਹਿੰਦਾ ਹੈ ਵੀ ਮੁੰਡੇ ਵਾਲੇ ਕਾਹਲ ਕਰਦੇ ਆ ਵਿਆਹ ਦੀ। ਵੀਰਪਾਲ ਦੀ ਮਾਂ ਕਹਿੰਦੀ ਵੀ ਜੇ ਕਾਹਲ ਕਰਦੇ ਆ ਤਾਂ ਕਰ ਦਾਂਗੇ, ਕੋਈ ਨਾ, ਫਿਰ ਤਰੀਕ ਕਢਾ ਲੈਂਦੇ ਆਪਾਂ। ਉਹ ਕਹਿੰਦਾ ਇੱਕ ਵਾਰ ਵੀਰਪਾਲ ਨੂੰ ਵੀ ਪੁੱਛ ਲੈ। ਵੀਰਪਾਲ ਨੂੰ ਪੁੱਛਦੇ ਆ ਵੀ ਵਿਆਹ ਹੈ ਤੇਰਾ? ਉਹ ਕਹਿੰਦੀ ਮੈਨੂੰ ਮਨਜ਼ੂਰ ਆ। ਫਿਰ ਜ਼ਿਆਦਾ ਸਮਾਂ ਨਹੀਂ ਪੈਂਦਾ, 2 ਕੁ ਮਹੀਨੇ ਬਾਅਦ ਹੀ ਵੀਰਪਾਲ ਦਾ ਵਿਆਹ ਹੋ ਜਾਂਦਾ। ਵੀਰਪਾਲ ਆਪਣੇ ਸਹੁਰੇ ਘਰੇ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਉਹਨੂੰ ਇਹ ਪਤਾ ਲੱਗਦਾ ਵੀ ਮੇਰੇ ਘਰ ਵਾਲੇ ਦੇ ਪਹਿਲਾਂ ਵੀ ਇੱਕ ਮੁੰਡਾ। ਉਹ ਪਹਿਲਾਂ ਵੀ ਵਿਆਹਿਆ ਹੋਇਆ ਸੀ। ਉਹ ਹੈਰਾਨ ਹੁੰਦੀ ਹੈ ਵੀ ਕੀ ਮੇਰੇ ਮਾਂ-ਬਾਪ ਨੂੰ ਇਹ ਗੱਲ ਨਹੀਂ ਸੀ ਪਤਾ? ਠੀਕ ਹੈ, ਮੁੰਡਾ ਵੱਡੀ ਉਮਰ ਦਾ ਸੀ, ਜ਼ਮੀਨ ਦੇ ਲਾਲਚ ਨੂੰ ਵਿਆਹ ਕਰਤਾ ਹੋਣਾ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਮੁੰਡਾ ਵਿਆਹਿਆ ਹੋਇਆ, ਇਹਦੇ ਪਹਿਲਾਂ ਵੀ ਇੱਕ ਜਵਾਕ ਆ। ਉਹ ਆਪਦੀ ਕਿਸਮਤ ਨੂੰ ਕੋਸਦੀ ਹੈ ਵੀ ਮੈਂ ਆਹ ਕੀ ਕਰ ਬੈਠੀ, ਬਲਕਾਰ ਨੇ ਤਾਂ ਹੋਰ ਹੀ ਪਸੂੜੀ 'ਚ ਵਸਾਤਾ ਮੈਨੂੰ। ਉਹ ਮਨ 'ਚ ਬਲਕਾਰ ਨੂੰ 100 ਗਾਲਾਂ ਕੱਢਦੀ ਹੈ ਵੀ ਜੇ ਮੰਨ ਜਾਂਦਾ, ਮੈਂ ਕਿਹਾ ਵੀ ਸੀ ਵੀ ਆਪਾਂ ਭੱਜ ਚੱਲਦੇ ਹਾਂ। ਪਹਿਲੀ ਫੇਰੀ ਵੀਰਪਾਲ ਜਦੋਂ ਪੇਕੇ ਆਉਂਦੀ ਹੈ ਤਾਂ ਉਹ ਬਲਕਾਰ ਨੂੰ ਮਿਲਦੀ ਹੈ। ਬਲਕਾਰ ਨੂੰ ਸਾਰੀ ਗੱਲ ਦੱਸਦੀ ਹੈ, ਨਾਲੇ ਬਲਕਾਰ ਨੂੰ ਗਾਲਾਂ ਦਿੰਦੀ ਹੈ। ਬਲਕਾਰ ਵੀ ਉਹਦੀ ਸਾਰੀ ਗੱਲ ਸੁਣ ਕੇ ਸੁੰਨ ਹੋ ਜਾਂਦਾ। ਉਹ ਸੋਚ ਕੇ ਜੇ ਉਹਨੂੰ ਕਹਿੰਦਾ ਵੀ ਚੱਲ ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਗੱਲ ਹਜੇ ਵੀ ਆਪਣੇ ਹੱਥ 'ਚ ਹੀ ਹੈ। ਤੂੰ ਹੁਣ ਐਂ ਕਰ ਵੀ ਜਾ ਕੇ ਨਾ ਤਾਂ ਤੂੰ ਆਪਦੇ ਘਰ ਵਾਲੇ ਸੁਖਦੇਵ ਨਾਲ ਮਨ ਮਿਲਾਉਣਾ, ਨਾ ਉਹਦੇ ਮੁੰਡੇ ਨਾਲ, ਵੀ ਐਂ ਸਾਲ ਡੇਢ ਸਾਲ ਲੰਘ ਲੈਣ ਦੇ, ਉਸ ਤੋਂ ਬਾਅਦ ਤਲਾਕ ਕਰਾ ਲਈ। ਉਹ ਆਪ ਹੀ ਤਲਾਕ ਦੇ ਦੂ ਤੈਨੂੰ ਜਦੋਂ ਤੂੰ ਉਹਦੇ ਹਿਸਾਬ ਨਾਲ ਨਾ ਚੱਲੀ। ਉਹ ਕਹਿੰਦੀ ਠੀਕ ਹੈ, ਪਹਿਲਾਂ ਹੀ ਤੇਰੇ ਕੰਡੇ ਬੀਜੇ ਹੋਏ ਮੈਂ ਹੁਣ ਤੱਕ ਚੁਗ ਰਹੀ ਹਾਂ, ਤੂੰ ਹੋਰ ਪਤਾ ਨਹੀਂ ਮੈਨੂੰ ਕਿੰਨੇ ਕੰਡਿਆਂ ਤੋਂ ਘੜੀਸਣਾ। ਇਸ ਮੁਲਾਕਾਤ ਦੇ ਪਿੱਛੋਂ ਉਹ ਆਪਦੇ ਸਹੁਰੇ ਘਰ ਚਲੀ ਜਾਂਦੀ ਹੈ ਤੇ ਫਿਰ ਉਹ ਸਹੁਰੇ ਆ ਕੇ ਵੀ ਬਲਕਾਰ ਦੀਆਂ ਗੱਲਾਂ ਨੂੰ ਧਿਆਨ 'ਚ ਰੱਖਦੀ ਹੈ। ਉਹ ਨਾ ਆਪਦੇ ਘਰ ਵਾਲੇ ਨਾਲ ਮਨ ਮਿਲਾਉਂਦੀ ਹੈ, ਨਾ ਹੀ ਉਹ ਉਸ ਮੁੰਡੇ ਨਾਲ ਮਨ ਮਿਲਾਉਂਦੀ ਹੈ। ਉਹ ਜਾਣ ਜਾਣ ਕੇ ਗਲਤੀਆਂ ਕਰਦੀ ਹੈ, ਜਾਣ ਜਾਣ ਤੇ ਟਾਈਮ ਸਿਰ ਰੋਟੀ ਪਾਣੀ ਨਹੀਂ ਦਿੰਦੀ। ਕਈ ਵਾਰੀ ਤਾਂ ਸੁਖਦੇਵ ਵੀ ਸੋਚਦਾ ਵੀ ਮੈਂ ਵਿਆਹ ਕਰਾ ਕੇ ਗਲਤੀ ਕਰ ਲਈ। ਉਹਦਾ ਮੁੰਡਾ ਵੀ ਉਹਦੇ ਨਾਲ ਲੜਾਈ ਕਰਦਾ ਵੀ ਬਾਪੂ ਤਾਂ ਕੀ ਖੱਟਿਆ ਵਿਆਹ ਕਰਾ ਕੇ। ਤਾਂ ਸੁਖਦੇਵ ਉਹਨੂੰ ਕਹਿੰਦਾ ਵੀ ਪੁੱਤ ਮੈਂ ਤਾਂ ਤੇਰੇ ਕਰਕੇ ਅੱਕ ਚੱਬਿਆ ਸੀ। ਉਹ ਕਹਿੰਦਾ ਅੱਕ ਚੱਬਣ ਨੂੰ ਕਿ ਮੈਂ ਦੁੱਧ ਚੁੰਘਦਾ ਜਵਾਕ ਹਾਂ, 15-16 ਸਾਲ ਦੀ ਮੇਰੀ ਉਮਰ ਆ, 4-5 ਸਾਲ ਇਹ ਮੈਥੋਂ ਵੱਡੀ ਹੈ, ਇਹਨੇ ਮੇਰਾ ਕੀ ਖਿਆਲ ਰੱਖਣਾ, ਆਪਦਾ ਖਿਆਲ ਮੈਂ ਆਪ ਹੀ ਰੱਖ ਸਕਦਾ ਸੀ।
ਬਿਲਕੁਲ।
ਤੇ ਇਹ ਖਿੱਚਾਤਾਨੀ ਪਰਿਵਾਰ 'ਚ ਚੱਲਦੀ ਰਹਿੰਦੀ ਹੈ। ਵੀਰਪਾਲ ਦੀ ਨਫ਼ਰਤ ਸੁਖਦੇਵ ਤੇ ਉਹਦੇ ਮੁੰਡੇ ਪ੍ਰਤੀ ਦਿਨ ਬ ਦਿਨ ਵੱਧਦੀ ਜਾਂਦੀ ਸੀ। ਤੇ ਦੂਜੇ ਪਾਸੇ ਸੁਖਦੇਵ ਤੇ ਉਹਦੇ ਮੁੰਡੇ ਨੂੰ ਵੀ ਵੀਰਪਾਲ ਕੋਈ ਬਹੁਤੀ ਚੰਗੀ ਨਹੀਂ ਸੀ ਲੱਗਦੀ। ਵੀਰਪਾਲ ਆਨੇ ਬਹਾਨੇ ਪੇਕੇ ਆਈ ਰਹਿੰਦੀ।
ਅੱਛਾ। ਬਲਕਾਰ ਨੂੰ ਮਿਲਣ ਵਾਸਤੇ। ਅੱਛਾ। ਉਹ ਕਹਿੰਦੀ, ਤੂੰ ਤਾਂ ਮੇਰੀ ਜ਼ਿੰਦਗੀ ਨਰਕ ਬਣਾਤੀ। ਅੱਛਾ। ਨਾ ਮੈਂ ਉਹਨਾਂ ਦੀ ਆਂ, ਨਾ ਮੈਂ ਤੇਰੀ ਆਂ। ਉਹ ਕਹਿੰਦੀ, ਜੇ ਐਂ ਚੱਲਦਾ ਰਿਹਾ, ਜਾਂ ਤਾਂ ਮੈਂ ਕੁਝ ਖਾ ਕੇ ਮਰ ਜੂ ਜਾਂ ਮੈਂ ਤੇਰੇ ਘਰੇ ਆ ਕੇ ਬਹਿ ਜੂ। ਅੱਛਾ। ਵੀਰਪਾਲ ਜਿੰਨੇ ਵਾਰ ਬਲਕਾਰ ਨੂੰ ਮਿਲਣ ਆਉਂਦੀ, ਇਸੇ ਗੱਲ ਤੇ ਬਹਿਸ ਕਰਦੀ। ਬਲਕਾਰ ਦੇ ਮਨ ਤੇ ਵੀ ਵੀਰਪਾਲ ਦੀਆਂ ਇਹਨਾਂ ਗੱਲਾਂ ਦਾ ਬੋਝ ਬਣਿਆ ਰਹਿੰਦਾ। ਅੱਛਾ। ਇੱਕ ਵਾਰ ਜਦੋਂ ਉਹ ਬਲਕਾਰ ਨੂੰ ਮਿਲਣ ਆਈ ਤਾਂ ਬਲਕਾਰ ਉਹਨੂੰ ਕਹਿੰਦਾ, ਤੂੰ ਐਂ ਕਰ, ਤੇਰੇ ਘਰ ਵਾਲੇ ਨੂੰ ਇਹ ਕਹਿ ਵੀ ਤੇਰੇ ਨਾਂ ਜ਼ਮੀਨ ਲਵਾ ਦੇ। ਅੱਛਾ। ਉਹ ਤੋਂ ਬਾਅਦ ਤੂੰ ਤਲਾਕ ਲੈ ਲਈ ਉਹਦੇ ਤੋਂ, ਫਿਰ ਤੇਰੇ ਨਾਲ ਮੈਂ ਵਿਆਹ ਕਰਾ ਲੂੰਗਾ। ਉਹ ਜਦੋਂ ਸਹੁਰੇ ਜਾਂਦੀ ਹੈ ਤਾਂ ਆਨੇ ਬਹਾਨੇ ਜੇ ਉਹ ਆਪਦੇ ਪਤੀ ਨਾਲ ਗੱਲ ਕਰਦੀ ਹੈ। ਉਹਨੂੰ ਕਹਿੰਦੀ ਵੀ ਤੁਸੀਂ ਮੈਥੋਂ ਵੱਡੇ ਉਮਰ 'ਚ, ਕੱਲ੍ਹ ਕਲਾ ਨੂੰ ਜੇ ਤੁਹਾਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਮੈਨੂੰ ਮੁੰਡੇ ਨੇ ਕਿੱਥੇ ਰੋਟੀ ਦੇਣੀ ਹੈ? ਵੀ ਤੁਸੀਂ ਐਂ ਕਰੋ ਵੀ ਅੱਧੀ ਜ਼ਮੀਨ ਮੇਰੇ ਨਾਂ ਲਵਾ ਦਿਓ। ਅੱਛਾ। ਉਹਦੇ ਘਰ ਵਾਲਾ ਸ਼ਾਇਦ ਸਮਝਦਾਰ ਸੀ, ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਇੰਨਾ ਵੀ ਕਿੰਨਾ ਕੁ ਵੱਡਾ ਮੈਂ ਤੇਥੋਂ ਉਮਰ 'ਚ, ਮੈਂ ਕਿੱਥੇ ਜਾਣ ਲੱਗਿਆ? ਨਾਲੇ ਜੇ ਤੂੰ ਆਪਦਾ ਵਰਤਵਾਰਾ ਸਹੀ ਕਰੇ, ਮੁੰਡਾ ਵੀ ਤੈਨੂੰ ਇੱਜ਼ਤ ਦੇਊਗਾ, ਉਹ ਵੀ ਤੈਨੂੰ ਮਾਂ ਵਾਲਾ ਪਿਆਰ ਦੇਊਗਾ। ਨਾਲੇ ਤੇਰਾ ਅੱਜ ਤੋਂ ਪੇਕੇ ਜਾਣਾ ਬੰਦ, ਉਹੀ ਤੈਨੂੰ ਇਹੋ ਜਿਹੇ ਪੁੱਠੀਆਂ ਮੱਤਾਂ ਦਿੰਦੇ ਆ। ਤਾਂ ਵੀਰਪਾਲ ਹੋਰ ਵੀ ਪਰੇਸ਼ਾਨ ਹੋ ਜਾਂਦੀ ਹੈ। ਉਹ ਸੋਚਦੀ ਹੈ ਵੀ ਮੈਂ ਬਲਕਾਰ ਨਾਲ ਕੁਛ ਰਾਇ ਕਰਕੇ ਆਉਣੀ ਆ ਤੇ ਇੱਥੇ ਆ ਕੇ ਕੁਛ ਹੋਰ ਬਣ ਜਾਂਦਾ।
ਹਾਂ, ਵੀ ਸਾਡਾ ਦਾਅ ਤਾਂ ਪੁੱਠਾ ਹੀ ਚੱਲ ਜਾਂਦਾ।
ਹਾਂ, ਉਹ ਸੋਚਦੀ ਹੈ ਵੀ ਜਦੋਂ ਮੈਂ ਹੁਣ ਪੇਕੇ ਜਾਣਾ ਤਾਂ ਮੈਂ ਬਲਕਾਰ ਨਾਲ ਇੱਕ ਪਾਸਾ ਕਰਕੇ ਹੀ ਆਉਣਾ। ਅੱਛਾ। ਵੀ ਗੱਲ ਇੱਕ ਪਾਸੇ ਲਾ ਦੇ, ਮੈਨੂੰ ਵਿਚਾਲੇ ਨਾ ਲਟਕਾ। ਹਰ ਵਾਰ ਤੇਰੀ ਦਿੱਤੀ ਰਾਇ ਮੈਨੂੰ ਪੁੱਠੀ ਪੈ ਜਾਂਦੀ। ਇਸ ਵਾਰ ਜਦੋਂ ਪੇਕੇ ਜਾਂਦੀ ਹੈ ਤਾਂ ਬਲਕਾਰ ਨੂੰ ਇਹੀ ਕਹਿੰਦੀ ਹੈ, ਤੇਰੀਆਂ ਰਾਇਆਂ ਮੂਹਰੇ ਮੈਂ ਹੱਥ ਬੰਨੇ, ਹੁਣ ਮੈਨੂੰ ਤੇਰੀ ਰਾਇ ਜਾਂ ਸਲਾਹ ਨਹੀਂ ਚਾਹੀਦੀ, ਮੈਨੂੰ ਤੂੰ ਫੈਸਲਾ ਕਰਕੇ ਦੇ। ਅੱਛਾ। ਵੀ ਤੂੰ ਮੈਨੂੰ ਰੱਖਣਾ ਹੈ ਜਾਂ ਨਹੀਂ ਰੱਖਣਾ, ਮੈਨੂੰ ਉੱਥੋਂ ਕੱਢਣਾ ਹੈ ਜਾਂ ਨਹੀਂ। ਉਹ ਕਹਿੰਦੀ, ਹੁਣ ਤਾਂ ਗੱਲ ਇੱਥੋਂ ਤੱਕ ਆ ਗਈ ਵੀ ਨਾ ਤਾਂ ਉਹਨੇ ਮੈਨੂੰ ਜ਼ਮੀਨ ਦੇਣੀ ਹੈ, ਨਾ ਹੀ ਉਹਨੇ ਮੈਨੂੰ ਪੇਕੇ ਆਉਣ ਦੇਣਾ, ਮੈਂ ਤਾਂ ਤੈਨੂੰ ਮਿਲਣੋਂ ਵੀ ਗਈ। ਉਹ ਕਹਿੰਦੀ, ਇਹਦਾ ਹੱਲ ਕਰ ਕੁਛ ਹੁਣ। ਤਾਂ ਉਹ ਥੋੜ੍ਹਾ ਜਿਹਾ ਸੋਚ ਕੇ ਵੀਰਪਾਲ ਨੂੰ ਕਹਿੰਦਾ ਵੀ ਹੁਣ ਤਾਂ ਇੱਕੋ ਹੀ ਰਾਹ ਹੈ। ਅੱਛਾ। ਉਹ ਕਹਿੰਦੀ, ਕੀ? ਕਹਿੰਦਾ, ਤੇਰੇ ਘਰ ਵਾਲੇ ਨੂੰ ਮਾਰ ਦਿੰਦੇ ਆ। ਅੱਛਾ। ਉਹ ਕਹਿੰਦੀ, ਤੇਰਾ ਦਿਮਾਗ ਠੀਕ ਹੈ? ਮੇਰੇ ਘਰ ਵਾਲੇ ਨੂੰ ਜੇ ਮੈਂ ਮਾਰ ਦੂੰਗੀ, ਮੈਨੂੰ ਤਾਂ ਜੇਲ੍ਹ ਹੋ ਜਾਊਗੀ, ਨਾ ਮੈਨੂੰ ਜ਼ਮੀਨ ਮਿਲਣੀ ਹੈ, ਨਾ ਮੈਂ ਤੇਰੇ ਕੋਲ ਆ ਸਕਦੀ ਹਾਂ। ਉਹ ਕਹਿੰਦਾ, ਤੂੰ ਗੱਲ ਤਾਂ ਸੁਣ। ਕਹਿੰਦਾ, ਤੂੰ ਐਂ ਕਰੀਂ, ਘਰ ਵਾਲੇ ਨੂੰ ਰੋਟੀ 'ਚ ਕੁਛ ਪਾ ਕੇ ਦੇ ਦੀਂ। ਅੱਛਾ। ਉਹਦੇ ਕਤਲ ਦਾ ਦੋਸ਼ ਲਾ ਦੀਂ ਉਹਦੇ ਮੁੰਡੇ ਦੇ ਸਿਰ। ਉਹ ਕਹਿੰਦੀ, ਕੋਈ ਐਂ ਕਿਵੇਂ ਯਕੀਨ ਕਰ ਲੂਗਾ ਵੀ ਉਹਨੇ ਮਾਰਿਆ? ਕਹਿੰਦਾ, ਤੂੰ ਗੱਲ ਇਹ ਬਣਾ ਦੀਂ, ਸਾਡੇ ਘਰ 'ਚ ਜ਼ਮੀਨ ਨੂੰ ਲੈ ਕੇ ਲੜਾਈ ਰਹਿੰਦੀ ਸੀ, ਮੇਰੇ ਘਰ ਵਾਲਾ ਮੇਰੇ ਨਾਂ ਅੱਧੀ ਜ਼ਮੀਨ ਲਵਾਉਂਦਾ ਸੀ, ਉਹਦਾ ਮੁੰਡਾ ਲਵਾਉਣ ਨਹੀਂ ਸੀ ਦਿੰਦਾ। ਮੇਰੇ ਘਰ ਵਾਲੇ ਨੂੰ ਇਹ ਸੀ ਵੀ ਮੈਂ ਉਮਰ 'ਚ ਵੱਡਾ ਵੀ ਹਾਂ ਇਹਦੇ ਤੋਂ, ਕੱਲ੍ਹ ਨੂੰ ਮੁੰਡੇ ਨੇ ਰੋਟੀ ਨਹੀਂ ਦੇਣੀ ਇਹਨੂੰ, ਜੇ ਇਹਦੇ ਨਾਂ ਜ਼ਮੀਨ ਰਹੂਗੀ ਤਾਂ ਮੁੰਡਾ ਇਹਨੂੰ ਰੋਟੀ ਪਾਣੀ ਦੇਊਗਾ। ਉਹ ਕਹਿੰਦੀ ਵੀ ਗੱਲ ਤਾਂ ਤੇਰੀ ਠੀਕ ਲੱਗਦੀ ਹੈ। ਕਹਿੰਦੀ, ਠੀਕ ਹੈ। ਤਾਂ ਬਲਕਾਰ ਪੁੱਛਦਾ ਵੀ ਤੂੰ ਜਾਣਾ ਕਿੱਦਾਂ ਵਾਪਸ? ਉਹ ਕਹਿੰਦੀ, ਮੈਂ ਕੱਲ੍ਹ ਨੂੰ ਜਾਣਾ। ਉਹ ਕਹਿੰਦਾ, ਤੂੰ ਕੱਲ੍ਹ ਨੂੰ ਮੈਨੂੰ ਜਾਣ ਤੋਂ ਪਹਿਲਾਂ ਮਿਲਣ ਆਈਂ, ਮੈਂ ਤੈਨੂੰ ਹੀਲਾ ਕਰਕੇ ਦੇਊਂਗਾ। ਅਗਲੇ ਦਿਨ ਉਹ ਮਿਲਦੀ ਹੈ ਤਾਂ ਉਹਨੂੰ ਜ਼ਹਿਰ ਦੀ ਸ਼ੀਸ਼ੀ ਲਿਆ ਕੇ ਦੇ ਦਿੰਦਾ। ਅੱਛਾ। ਵਾਪਸ ਸਹੁਰੇ ਜਾਂਦੀ ਹੈ, ਮੌਕਾ ਜਿਹਾ ਦੇਖ ਕੇ ਘਰ ਵਾਲੇ ਦੀ ਸਬਜ਼ੀ 'ਚ ਜ਼ਹਿਰ ਮਿਲਾ ਦਿੰਦੀ ਹੈ। ਅੱਛਾ। ਤੇ ਵੀਰਪਾਲ ਦੀਆਂ ਅੱਖਾਂ ਸਾਹਮਣੇ ਉਹਦੀ ਤੜਫ ਤੜਫ ਕੇ ਮੌਤ ਹੋ ਜਾਂਦੀ ਹੈ।
ਓਹੋ।
ਅਗਲੀ ਸਵੇਰ ਜਦੋਂ ਵੀਰਪਾਲ ਉੱਠਦੀ ਹੈ ਤਾਂ ਉਹ ਚੀਂਘ ਚੰਘਿਆੜਾ ਪਾਉਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ।
ਸਾਰਾ ਆਲਾ ਦੁਆਲਾ, ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ ਵੀ ਕੀ ਹੋ ਗਿਆ। ਉਹ ਦੇਖਦੇ ਆ ਵੀ ਸੁਖਦੇਵ ਦੇ ਮੂੰਹ ਚੋਂ ਝੱਗ ਆਈ ਪਈ ਹੁੰਦੀ ਹੈ।
ਅੱਛਾ।
ਤੇ ਪਿੰਡ ਦੇ ਕਈ ਸਿਆਣੇ ਲੋਕ ਇਹ ਕਹਿੰਦੇ ਆ ਵੀ ਐਂ ਲੱਗਦਾ ਜਿਵੇਂ ਇਹਨੇ ਜ਼ਹਿਰ ਖਾਧਾ ਹੁੰਦਾ।
ਅੱਛਾ।
ਜਾਂ ਇਹਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੁੰਦਾ।
ਅੱਛਾ।
ਤਾਂ ਵੀਰਪਾਲ ਆਪਣਾ ਅਸਲੀ ਦਾਅ ਖੇਡਦੀ ਹੈ। ਉਹ ਪਿੱਟਣਾ ਸ਼ੁਰੂ ਕਰ ਦਿੰਦੀ ਹੈ। ਉਹ ਕਹਿੰਦੀ ਵੀ ਆਹ ਮੁੰਡੇ ਨੇ ਜ਼ਹਿਰ ਦਿੱਤਾ ਹੋਊਗਾ। ਰਾਤ ਕਹਿੰਦੀ ਇਹ ਦੋਏ ਜਿੱਦੇ ਵੀ ਨੇ ਤੇ ਇਹਨਾਂ ਨੇ ਬਹਿ ਕੇ ਇਕੱਠਿਆਂ ਸ਼ਰਾਬ ਵੀ ਪੀਤੀ ਹੈ। ਪਿੰਡ ਦੇ ਲੋਕ ਪੁੱਛਦੇ ਆ ਵੀ ਇਹ ਇਹਨੂੰ ਕਿਉਂ ਸ਼ਰਾਬ 'ਚ ਕੁਛ ਮਿਲਾ ਕੇ ਦੇਊਗਾ, ਪੁੱਤ ਹੈ ਤਾਂ ਉਹਦਾ। ਉਹ ਦੱਸਦੀ ਹੈ ਵੀ ਸਾਡੇ ਘਰ 'ਚ ਰਹਿੰਦੀ ਸੀ ਜ਼ਮੀਨ ਨੂੰ ਲੈ ਕੇ ਲੜਾਈ।
ਅੱਛਾ।
ਉਹ ਕਹਿੰਦੀ ਹੈ ਵੀ ਇਹਦਾ ਪਿਓ ਅੱਧੀ ਜ਼ਮੀਨ ਮੇਰੇ ਨਾਂ ਲਵਾਉਂਦਾ ਸੀ।
ਅੱਛਾ।
ਤੇ ਇਹ ਲੜਦਾ ਸੀ ਵੀ ਮੇਰੇ ਹਿੱਸੇ ਦੀ ਜ਼ਮੀਨ ਤੂੰ ਐਂ ਕਿਵੇਂ ਇਹਨੂੰ ਦੇ ਦੇਂਗਾ।
ਅੱਛਾ।
ਵੀਰਪਾਲ ਦਾ ਦਾਅ ਉਹਦੇ ਤੇ ਉਦੋਂ ਪੁੱਠਾ ਪੈ ਜਾਂਦਾ ਹੈ ਜਦੋਂ ਉਹਦਾ ਮੁੰਡਾ ਇਹ ਦੱਸਦਾ ਹੈ ਵੀ ਜ਼ਮੀਨ ਤਾਂ ਮੇਰੇ ਪਿਓ ਨੇ ਪਿਛਲੇ ਹਫ਼ਤੇ ਮੇਰੇ ਨਾਂ ਲਵਾਤੀ।
ਅੱਛਾ।
ਵੀਰਪਾਲ ਤੇ ਸਾਰੇ ਪਿੰਡ ਦੇ ਲੋਕ ਹੱਕੇ ਬੱਕੇ ਰਹਿ ਜਾਂਦੇ ਆ ਵੀ ਆਹ ਕੀ ਨਵਾਂ ਤਮਾਸ਼ਾ। ਉਹ ਮੁੰਡਾ ਦੱਸਦਾ ਵੀ ਮੇਰੇ ਪਿਓ ਨੇ ਪਿਛਲੇ ਹਫ਼ਤੇ ਹੀ ਮੇਰੇ ਨਾਂ ਜ਼ਮੀਨ ਲਵਾਤੀ ਸੀ। ਮੇਰੇ ਪਿਓ ਨੇ ਮੈਨੂੰ ਦੱਸਿਆ ਵੀ ਇਹ ਮੇਰੇ ਪਿਓ ਨੂੰ ਅੱਧੀ ਜ਼ਮੀਨ ਇਹਦੇ ਨਾਂ ਲਵਾਉਣ ਦੀ ਗੱਲ ਕਹਿੰਦੀ ਸੀ।
ਅੱਛਾ।
ਮੇਰੇ ਪਿਓ ਨੂੰ ਇਹ ਤੇ ਸ਼ੱਕ ਹੋਇਆ ਤੇ ਉਹਨੇ ਪਿਛਲੇ ਹਫ਼ਤੇ ਹੀ ਮੇਰੇ ਨਾਂ ਸਾਰੀ ਜ਼ਮੀਨ ਕਰਤੀ। ਤੇ ਹੁਣ ਮੇਰੇ ਪਿਓ ਨੂੰ ਮੈਂ ਨਹੀਂ, ਇਹਨੇ ਮਾਰਿਆ।
ਅੱਛਾ।
ਤੇ ਜਦੋਂ ਇਹ ਗੱਲ ਸਾਰੇ ਪਿੰਡ ਨੂੰ ਪਤਾ ਲੱਗਦੀ ਹੈ, ਇਸ ਪਿੱਛੋਂ ਪੁਲਿਸ ਨੂੰ ਇਤਲਾਹ ਲੱਗਦੀ ਹੈ, ਤਾਂ ਪੁਲਿਸ ਵੀਰਪਾਲ ਨੂੰ ਫੜ ਕੇ ਲੈ ਜਾਂਦੀ ਹੈ।
ਅੱਛਾ।
ਪੁਲਿਸ ਜਦੋਂ ਵੀਰਪਾਲ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹ ਪਹਿਲੇ ਸੱਟੇ ਹੀ ਇਹ ਦੱਸ ਦਿੰਦੀ ਹੈ ਵੀ ਮੈਂ ਮੇਰੇ ਪੇਕਿਆਂ ਤੋਂ ਜ਼ਹਿਰ ਲਿਆ ਕੇ ਦਿੱਤਾ।
ਅੱਛਾ।
ਤੇ ਮੇਰੇ ਘਰ ਵਾਲੇ ਨੂੰ ਮੈਂ ਮਾਰਿਆ।
ਅੱਛਾ।
ਉਹ ਜਦੋਂ ਪੁੱਛਦੇ ਆ ਵੀ ਜ਼ਹਿਰ ਲਿਆ ਕੇ ਕਿਹਨੇ ਦਿੱਤਾ, ਤਾਂ ਉਹ ਬਲਕਾਰ ਦਾ ਨਾਂ ਲੈ ਦਿੰਦੀ ਹੈ। ਵੀਰਪਾਲ ਤੇ ਬਲਕਾਰ ਦੋਨਾਂ ਨੂੰ ਇਸ ਕੇਸ 'ਚ ਸਜ਼ਾ ਹੋ ਜਾਂਦੀ ਹੈ। ਤੇ ਦੋਨੇ ਜੇਲ੍ਹ 'ਚ ਸੜਦੇ ਆ।
ਅੱਛਾ।
ਤੇ ਦੋਨੇ ਜਾਣੇ ਜੇਲ੍ਹ 'ਚ ਬੈਠੇ ਇੱਕ ਦੂਜੇ ਨੂੰ ਦੋਸ਼ ਦਿੰਦੇ ਆ, ਪਰ ਗਲਤੀ ਦੋਨਾਂ ਦੀ ਸੀ।
ਬਹੁਤ ਹੀ ਦੁਖਦਾਇਕ ਕਹਾਣੀ ਆ। ਇਹਦੇ ਵਿੱਚ ਇਕੱਲੇ ਬਲਕਾਰ ਤੇ ਵੀਰਪਾਲ ਦਾ ਕਸੂਰ ਨਹੀਂ, ਵੀਰਪਾਲ ਦਾ ਪਿਓ ਵੀ ਬਰਾਬਰ ਦਾ ਦੋਸ਼ੀ ਆ, ਕਿਉਂਕਿ ਜਦੋਂ ਮਾਪਿਆਂ ਨੂੰ ਆਪਣੇ ਬੱਚਿਆਂ ਦੀਆਂ ਇਹੋ ਜਿਹੀਆਂ ਗਲਤੀਆਂ ਬਾਰੇ ਪਤਾ ਲੱਗਦਾ ਤਾਂ ਉਹ ਆਪਣੇ ਬੱਚਿਆਂ ਨੂੰ ਵਿਆਹੁਣ ਦੀ ਕਾਹਲ ਕਰਦੇ ਨੇ ਤੇ ਉਹ ਇਹ ਨਹੀਂ ਸੋਚਦੇ ਕਿ ਅੱਗੇ ਜਾ ਕੇ ਸਾਡੇ ਬੱਚੇ ਕਿਸੇ ਦੇ ਪਰਿਵਾਰ ਨੂੰ ਬਰਬਾਦ ਕਰ ਸਕਦੇ ਆ। ਕਾਹਲੀ ਦੇ ਵਿੱਚ ਵੀਰਪਾਲ ਦਾ ਕੀਤਾ ਵਿਆਹ ਉਹਦੇ ਸਹੁਰੇ ਪਰਿਵਾਰ ਦੀ ਜ਼ਿੰਦਗੀ ਨੂੰ ਖਰਾਬ ਕਰਦਾ ਤੇ ਵੀਰਪਾਲ ਤੇ ਬਲਕਾਰ ਦੀ ਜ਼ਿੰਦਗੀ ਵੀ ਖਰਾਬ ਹੁੰਦੀ ਆ। ਮਾਪਿਆਂ ਨੂੰ ਆਪਣੇ ਬੱਚਿਆਂ ਦੀਆਂ ਗਲਤੀਆਂ ਲੁਕੋ ਕੇ ਉਹਨਾਂ ਦਾ ਵਿਆਹ ਕਰਨ ਦੀ ਬਜਾਏ ਉਹਨਾਂ ਨੂੰ ਸਮਝਾਉਣਾ ਚਾਹੀਦਾ ਤਾਂ ਕਿ ਬੱਚੇ ਅੱਗੇ ਜਾ ਕੇ ਇਹੋ ਜਿਹੀਆਂ ਗਲਤੀਆਂ ਨਾ ਕਰਨ।
ਸੋ ਕਿਵੇਂ ਦੀ ਲੱਗੀ ਇਹ ਕਹਾਣੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਦੇਖਦੇ ਰਹੋ zindaginama। ਧੰਨਵਾਦ।